ਇਹ ਤਸਵੀਰਾਂ ਪੰਜਾਬ ਹਰਿਆਣਾ ਦੇ ਰਤੀਆ ਬਾਰਡਰ ਦੀਆਂ ਨੇ ਤੇ ਰਤੀਆ ਬਾਰਡਰ ਤੇ ਮਾਨਸਾ ਪੁਲਿਸ ਦੇ ਵੱਲੋਂ ਇੱਕ ਸਖਤ ਚੈਕਿੰਗ ਮੁਹਿੰਮ ਚਲਾਈ ਗਈ। ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਦੇ ਤਹਿਤ ਮਾਨਸਾ ਜ਼ਿਲ੍ਹੇ ਦੇ ਐਸਐਸਪੀ ਹਰਕੀਰਤ ਸਿੰਘ ਵੱਲੋਂ ਵੱਡੀ ਪੁਲਿਸ ਨਫਰੀ ਨੂੰ ਲੈ ਕੇ ਪੰਜਾਬ ਹਰਿਆਣਾ ਦੀ ਹੱਦ ਤੇ ਹਾਈਟੈਕ ਨਾਕਾ ਲਗਾ ਕੇ ਇੱਥੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਪੁਲਿਸ ਵੱਲੋਂ ਹਰਿਆਣਾ ਤੋਂ ਪੰਜਾਬ ਅੰਦਰ ਦਾਖਲ ਹੁੰਦੇ ਵੱਖੋ-ਵੱਖ ਵਾਹਨਾਂ ਦੀ ਪੂਰੀ ਤਰ੍ਹਾਂ ਚੈਕਿੰਗ ਕੀਤੀ ਗਈ। ਇਹਨਾਂ ਵਾਹਨਾਂ ਦੇ ਵਿੱਚ ਆ ਰਹੇ ਵਿਅਕਤੀਆਂ ਦੀ ਸ਼ਨਾਖਤ ਵੀ ਜਾਂਚੀ ਗਈ। ਐਸਪੀ ਹਰਕੀਰਤ ਸਿੰਘ ਨੇ ਦੱਸਿਆ ਕਿ ਇਹ ਨਾਕੇ ਮਾਨਸਾ ਜ਼ਿਲ੍ਹੇ ਅੰਦਰ 8 ਥਾਵਾਂ ਤੇ ਲਗਾਏ ਗਏ, ਜਿਨ੍ਹਾਂ ਦੀ ਅਗਵਾਈ ਜ਼ਿਲ੍ਹੇ ਦੇ ਪੁਲਿਸ ਮੁਖੀ ਭਗੀਰਥ ਲਾਲ ਮੀਨਾ ਦੇ ਵੱਲੋਂ ਕੀਤੀ ਗਈ।
ਅੱਜ ਯੁੱਧ ਨਸ਼ਾ ਵਿਰੁੱਧ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਹੈ, ਉਹਦੇ ਤਹਿਤ ਪੂਰੇ ਪੰਜਾਬ ਸਟੇਟ ਦੇ ਵਿੱਚ ਆਪਰੇਸ਼ਨ ਸੀਲ ਆਯੋਜਿਤ ਕੀਤਾ ਗਿਆ। ਇਸ ਦੇ ਵਿੱਚ ਜ਼ਿਲ੍ਹਾ ਮਾਨਸਾ ਦੇ ਵਿੱਚ ਵੀ ਅਸੀਂ 8 ਜਗ੍ਹਾ ਦੇ ਵਿੱਚ ਨਾਕੇ ਲਾਏ ਨੇ ਤੇ ਉਸੇ ਨਾਕਿਆਂ ਨੂੰ ਚੈੱਕ ਕਰਦੇ ਹੋਏ ਮੈਂ ਅੱਜ ਇੱਥੇ ਲੱਖੀਵਾਲਾ ਨਾਕੇ 'ਚ ਆਇਆ ਹਾਂ। ਇਹ ਸਾਡਾ ਹਾਈਟੈਕ ਨਾਕਾ ਹੈ, ਪੰਜਾਬ ਤੇ ਹਰਿਆਣਾ ਦੀ ਹੱਦ ਤੇ ਨਾਕਾ ਹੈ ਇਹ। ਤੇ ਇੱਥੇ ਅਸੀਂ ਆਪਣਾ ਕਾਫੀ ਹਾਵੀ ਮਾਤਰਾ ਦੇ ਵਿੱਚ ਫੋਰਸ ਲਾਈ ਹੈ ਤੇ ਚੈਕਿੰਗ ਕਰ ਰਹੇ ਹਾਂ। ਇਸ ਪੂਰੇ ਮੁਹਿੰਮ ਦੇ ਵਿੱਚ ਅਸੀਂ ਤਕਰੀਬਨ 125 ਦੇ ਕਰੀਬ ਫੋਰਸ ਲਾਈ ਹੈ ਤੇ ਵੱਖ-ਵੱਖ ਰੈਂਕ ਦੇ ਅਫਸਰ ਇੱਥੇ ਲਗਾਏ ਨੇ। ਤੇ ਇਹ ਜਿਹੜੀ ਮੁਹਿੰਮ ਹੈ, ਇਹਦੇ ਵਿੱਚ ਅਸੀਂ ਦੋਨੋਂ ਤਰੀਕੇ ਨਾਲ ਕੰਮ ਕਰ ਰਹੇ ਹਾਂ। ਇੱਕ ਅਸੀਂ ਲੀਗਲ ਐਂਗਲ ਵੀ ਕਰ ਰਹੇ ਹਾਂ, ਜਿਹਦੇ ਵਿੱਚ ਜੇ ਕੋਈ ਨਸ਼ਾ ਸਾਡੇ ਏਰੀਆ 'ਚ ਆ ਕੇ ਵੇਚ ਰਿਹਾ, ਉਹਦੇ ਉੱਤੇ ਅਸੀਂ NDPS ਦੇ FIR ਕਰ ਰਹੇ ਹਾਂ। ਤੇ ਦੂਸਰਾ ਸਾਡਾ ਜਿਹੜਾ ਤਰੀਕਾ ਹੈ, ਉਹ ਇਹ ਹੈ ਕਿ ਜੇ ਕੋਈ ਇਸ ਮਾੜੀ ਆਦਤ ਤੋਂ ਨਿਕਲਣਾ ਚਾਹੁੰਦਾ ਹੈ ਤੇ ਨਸ਼ਾ ਛੱਡਣਾ ਚਾਹੁੰਦਾ ਹੈ, ਤੇ ਅਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ ਜਾਂ ਓਟ ਕਲੀਨਿਕ, ਉਹਦੇ ਵਿੱਚ ਉਹਨੂੰ ਭਰਤੀ ਕਰਵਾਉਂਦੇ ਹਾਂ। ਇਸ ਤਰੀਕੇ ਨਾਲ ਪੰਜਾਬ ਸਰਕਾਰ ਦੋ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ। ਇੱਕ ਲੀਗਲ ਦੇ ਵਿੱਚ ਜਿੱਥੇ ਉੱਤੇ ਪਰਚੇ ਹੋ ਰਹੇ ਨੇ ਤੇ ਦੂਸਰਾ ਜਿਹੜਾ ਇਸ ਦਲਦਲ ਤੋਂ ਕੋਈ ਨਿਕਲਣਾ ਚਾਹੁੰਦਾ ਹੈ, ਤਾਂ ਉਹਦੇ ਨਾਲ ਅਸੀਂ ਨਰਮ ਵਤੀਰਾ ਕਰਦੇ ਪਏ ਹਾਂ।
ਬੁਢਲਾਡਾ ਤੋਂ ਐਸਕੇ ਮਨਚੰਦਾ ਦੇ ਨਾਲ ਬਿਊਰੋ ਰਿਪੋਰਟ, ਫਾਸਟਵੇ ਨਿਊਜ਼, BATHINDA KHABARNAMA।